ਹਾਂਜੀ ਬਾਈ ਜੀ, ਅੱਜ ਨਾ ਤੁਹਾਨੂੰ ਆਪਾਂ ਇੱਕ ਉਪਰਾਲਾ ਦਿਖਾਉਣੇ ਆ ਕੀਤਾ ਹੋਇਆ ਬਹੁਤ ਹੀ ਜ਼ਿਆਦਾ ਵਧੀਆ। ਇਹ ਨਹੀਂ ਪੱਕਾ ਕਨਫਰਮ ਹੈਗਾ ਕਿ ਇਹ ਸਰਕਾਰ ਵੱਲੋਂ, ਸਰਕਾਰ ਦੀ ਦੇਣ ਹੈ, ਸਰਕਾਰ ਵੱਲੋਂ ਬਣਾਇਆ ਗਿਆ ਜਾਂ ਆਪਣੇ ਕਿਸੇ ਕਲੱਬ ਵੱਲੋਂ ਬਣਾਇਆ ਗਿਆ, ਜੋ ਕਿ ਪਿੰਡ ਦੇ ਕਲੱਬ ਹੁੰਦੇ ਨੇ। ਇਹ ਦੇਖੋ ਦੋਸਤੋ, ਇਹ ਨਾ ਇੱਕ ਬੱਸ ਸਟੈਂਡ ਹੈ, ਜੋ ਕਿ ਰੇਡੀਮੇਡ ਬੱਸ ਸਟੈਂਡ ਹੈ। ਪੱਕਾ ਕੀਤਾ ਹੋਇਆ ਇਹ, ਪੱਥਰ ਲਗਾ ਕੇ ਨਾ ਨੀਚੇ, ਮਤਲਬ ਉੱਚਾ ਕਰਕੇ ਚੌਂਤਰਾ ਬਣਾ ਕੇ ਉਸਦੇ ਉੱਪਰ ਫਿੱਟ ਕੀਤਾ ਹੋਇਆ। ਸਾਰੀ ਸਟੀਲ ਹੈਗੀ, ਇਹ ਨਹੀਂ ਹੈਗਾ ਕਿ ਜਰ ਵਗੈਰਾ ਪੈ ਜੂ, ਕੋਈ ਲੋਹੇ ਦਾ ਉਹ ਹੈ। ਸਾਰੀ ਸਟੀਲ ਕੀਤੀ ਹੋਈ ਹੈ ਵਧੀਆ ਫਿਕਸ। ਵਿੱਚ ਕਾਫੀ ਕੁਰਸੀਆਂ ਲੱਗੀਆਂ ਹੋਈਆਂ ਨੇ 10-12, ਤਾਂ ਕਿ ਸਵਾਰੀਆਂ ਮਤਲਬ ਜਦੋਂ ਵੀ ਕੋਈ ਬੱਸ ਵਗੈਰਾ ਦੀ ਵੇਟ ਕਰਦੀਆਂ ਨੇ ਤਾਂ ਇੱਥੇ ਆ ਕੇ ਬੈਠ ਸਕਣ। ਤੇ ਇਹ ਹਵਾਦਾਰ ਹੈ ਦੋਸਤੋ ਬਹੁਤ ਜ਼ਿਆਦਾ, ਐ ਨਹੀਂ ਹੈਗਾ ਬੰਦ ਬੁੰਦ ਜਿਹਾ ਨਹੀਂ ਹੈਗਾ, ਗਰਮੀ ਵਗੈਰਾ 'ਚ ਵੀ ਬੈਠਣ ਨੂੰ ਬਹੁਤ ਜ਼ਿਆਦਾ ਹਵਾਦਾਰ ਹੈ, ਖੁੱਲ੍ਹਾ। ਤੇ ਵਿੱਚ ਦੀ ਮੋਰੇ ਵਗੈਰਾ ਛੱਡੇ ਹੋਏ ਨੇ। ਤੇ ਛੱਤ ਜੇਕਰ ਕਹੀਏ ਤਾਂ ਇਕੱਲੇ ਟੀਨ ਦੀ ਨਹੀਂ ਹੈਗੀ, ਆਪਾਂ ਕਹਿੰਦੇ ਨੇ ਟੀਨ ਪਾਤਾ ਤਾਂ ਬਹੁਤ ਤਪਦਾ। ਇਹ ਇਹਦੇ ਥੱਲੇ ਨਾ ਇੱਕ ਉਹ ਲਗਾਇਆ ਹੋਇਆ, ਮਤਲਬ ਕਿ ਇੱਕ ਕੱਪੜਾ ਕਹਿ ਸਕਦੇ ਹਾਂ ਜਿਹਨੂੰ ਕਿ ਇੱਕ ਕੱਪੜਾ ਜਿਹਾ ਆਉਂਦਾ ਇੱਕ, ਜੋ ਕਿ ਥੱਲੇ ਨਟਾਂ ਨਾਲ ਨਾ ਫਿਕਸ ਹੋ ਜਾਂਦਾ। ਉਹਦੇ ਨਾਲ ਨਾ ਗਰਮੈਸ਼ ਹੁੰਦੀ ਹੈ ਜਿਹੜੀ ਉੱਪਰੋਂ ਸੂਰਜ ਦੀਆਂ ਕਿਰਨਾਂ ਉਹ ਕ੍ਰੋਸ ਨਹੀਂ ਹੁੰਦੀਆਂ, ਫਰਕ ਪੈ ਜਾਂਦਾ ਇਹਦੇ ਨਾਲ ਬਹੁਤ ਜ਼ਿਆਦਾ। ਤੇ ਸਾਈਡਾਂ 'ਤੇ, ਚਾਰੇ ਸਾਈਡਾਂ 'ਤੇ ਮੋਰੇ ਰੱਖੇ ਹੋਏ ਨੇ ਇਹਦੇ ਵਿੱਚ। ਬਹੁਤ ਹੀ ਜ਼ਿਆਦਾ ਵਧੀਆ ਉਪਰਾਲਾ ਦੋਸਤੋ। ਤੇ ਇੱਦਾਂ ਦੇ ਚੀਜ਼ਾਂ ਨਾ ਆਪਾਂ ਨੂੰ ਸੰਭਾਲ ਕੇ ਰੱਖਣੀਆਂ ਚਾਹੀਦੀਆਂ ਨੇ, ਹਰ ਇੱਕ ਪਿੰਡ ਵਿੱਚ ਬਣਾਉਣੀਆਂ ਚਾਹੀਦੀਆਂ ਨੇ ਸਾਂਝੇ ਤੌਰ 'ਤੇ। ਬਹੁਤ ਵਧੀਆ ਚੀਜ਼ ਲੱਗਦੀ ਹੈ ਇਹ, ਪਿੰਡ ਦੀ ਵੀ ਰੂਹ ਬਦਲ ਜਾਂਦੀ ਹੈ। ਸੋ ਕਿਵੇਂ ਲੱਗੀ ਵੀਡੀਓ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਨਵੀਆਂ ਨਵੀਆਂ ਵੀਡੀਓ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।
ਸੜਕ ਜੀ ਉਹ ਥੋੜਾ ਕੁ ਲਿਆਇਆ ਮੈਂ ਬਾਹਰੋਂ। ਚੱਲ ਬਸ ਮੈਂ ਹੁਣ ਇੱਧਰ ਹੁੰਦਾ।